ਇੱਕ ਮਿੰਟ ਬੇਟਾ ਜੀ, ਉਹ ਮੇਰੀ ਗੱਲ ਸੁਣੋ।
ਇਹ ਮੁੰਡੇ ਨੂੰ ਦੱਸੋ ਜੀ, ਇਹਨੂੰ ਦੱਸੋ ਜੀ।
ਅਸੀਂ ਨਾ ਸੱਤ ਦਿਨ ਹੋ ਗਿਆ ਤੁਹਾਡੇ ਕੋਲ ਇੱਥੇ ਖੜੇ ਆ। ਜਾਓ ਭਾਈ ਸਾਹਿਬ, ਇੱਧਰ ਆਓ।
ਸੋ ਜਦੋਂ ਮੀਂਹ ਪੈ ਰਿਹਾ ਸੀ ਨਾ, ਸੱਚ ਜਾਣਿਓ, ਇੱਥੇ ਪੰਜ ਤੋਂ ਸੱਤ ਵੀਰ ਸੀਗੇ ਸਾਰੇ ਸਿੱਖ ਏਡ ਵਾਲੇ ਸੀਗੇ ਤੇ ਜਾਂ ਆ ਜਾਂ ਭਾਈ ਸਾਹਿਬ ਦੀ ਸੰਸਥਾ ਸੀਗੀ।
ਹਾਂਜੀ ਹਾਂਜੀ, ਪਤਾ ਮੈਨੂੰ ਸਰ, ਬਾਈ ਪਤਾ ਸਰਕਾਰ ਵੱਲੋਂ ਤਾਂ ਕੋਈ ਉਦੋਂ ਆਇਆ ਨਹੀਂ ਸੀ, ਬਾਈ ਹੁਣੀ ਤਾਂ ਬੜੇ ਦਿਨਾਂ ਤੋਂ ਕੋਈ ਉਦੋਂ ਆ ਰਹੇ।
ਮੇਰੀ ਗੱਲ ਸੁਣੇ ਬ੍ਰਦਰ, ਮੈਂ ਇਹਨਾਂ ਦੀ ਜ਼ਬਾਨ ਨਹੀਂ ਬੋਲ ਰਿਹਾ।
ਠੀਕ ਹੈ
ਪਰਸੋਂ ਰਾਤ ਫਰੀਦਕੋਟ ਤੋਂ ਤਿੰਨ ਟਰਾਲੇ ਆਏ ਆ, ਜਿਨ੍ਹਾਂ ਦੀਆਂ ਵੀਡੀਓ ਮੇਰੇ ਕੋਲ ਪਈਆਂ ਵਾ,
ਹਾਂਜੀ ਜੀ, ਠੀਕ ਹੈ।
ਆ ਲੈ ਕੇ ਆਇਆ ਆ ਇਹ ਆ ਲਿਆਇਆ ਮੁੰਡਾ, ਇਹਨੂੰ ਭੇਜਿਆ ਸੀ ਮੈਂ।
ਤੇ ਉਹਨਾਂ ਨੂੰ ਲਵਾਉਣ ਵਾਸਤੇ ਕੋਈ ਸੇਵਾਦਾਰ ਨਹੀਂ ਸੀ ਕੋਈ ਹੈਗਾ। ਹਾਂਜੀ, ਇਹ ਵੀਰ ਨਹੀਂ ਮਿਲੇ ਸੀ ਅਸੀਂ ਸਾਨੂੰ ਜੀ। ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਹੁਣ ਹੁਣ ਫੇਰ ਬਹੁਤ ਜ਼ਿਆਦਾ
ਇਸ ਸਮੇਂ ਭਾਈ ਸਾਹਿਬ ਸਰਬਜੀਤ ਸਿੰਘ ਖਾਲਸਾ ਵੀ ਇੱਥੇ ਜਿਹੜੇ ਕਿ ਪਹੁੰਚੇ ਹੋਏ ਨੇ, ਉਹ ਵੀ ਤਸਵੀਰ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਦਿੰਦੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਮਾੜਾ ਹਾਲ ਹੈ,
ਹੜ੍ਹ ਪੀੜਤ ਜਿਹੜੇ ਨੇ ਲੋਕਾਂ ਦਾ ਹਾਲ ਚਾਲ ਜਾਣਨ ਲਈ ਆਏ ਨੇ। ਆਪਣਾ ਖਾਲਸਾ ਜੀ, ਕਿਵੇਂ ਦੇਖਦੇ ਜੇ ਲੋਕਾਂ ਦੇ ਮੰਦੇ ਹਾਲਾਤ ਹੋਏ ਪਏ ਨੇ?
ਬਹੁਤ ਬਹੁਤ ਜ਼ਿਆਦਾ ਮੰਦੇ ਹਾਲਾਤ ਹੈ। ਸਭ ਤੋਂ ਵੱਡੀ ਮਾੜੀ ਗੱਲ ਤਾਂ ਇਹ ਹੈ ਵੀ ਉਰੇ ਸਰਕਾਰੀ ਨੁਮਾਇੰਦਾ ਮੈਨੂੰ ਕੋਈ ਨਹੀਂ ਦਿੰਦਾ। ਅਸੀਂ ਚਲੋ ਕਹੀਏ ਵੀ ਅਸੀਂ ਪਰਸੋਂ ਵੀ ਥੋੜਾ ਜਿਹਾ ਟਰਾਲੀਆਂ ਹਰਾ ਭੇਜਿਆ ਸੀ, ਅੱਜ ਵੀ ਅਸੀਂ ਆਏ ਆ, ਚਲੋ ਡੇਢ ਸੌ ਦੇ ਕਰੀਬ, ਡੇਢ ਸੌ ਬੋਰੀਆ ਚੋਕਰ ਦੀ ਪਸ਼ੂਆਂ ਵਾਸਤੇ, ਕਿਉਂਕਿ ਸਾਨੂੰ ਇਸ ਇਹੀ ਗੱਲ ਪਤਾ ਲੱਗੀ ਸੀ ਜ਼ਿਆਦਾ ਵੀ ਪਸ਼ੂਆਂ ਦਾ ਜ਼ਿਆਦਾ ਔਖਾ ਹੈ। ਤੇ ਅਸੀਂ ਪਰਸੋਂ ਵੀ ਭੇਜਿਆ ਸੀ, ਆ ਤਲਵਿੰਦਰ ਜੀ ਲੈ ਕੇ ਆਏ ਸੀ, ਤੇਜਵਿੰਦਰ ਸਿੰਘ ਸੌਰੀ। ਤੇ ਅੱਜ ਅਸੀਂ ਅਸੀਂ ਫੇਰ ਡਿਊਟੀ ਲਾਈ ਆ ਆਪਣੇ ਹਲਕੇ ਦੇ ਬੰਦਿਆਂ ਦੀ ਬਈ ਦੋ ਦਿਨਾਂ ਤੱਕ ਪੰਜ ਚਾਰ ਟਰਾਲੀਆਂ ਜਾਂ ਪੰਜ ਸੱਤ ਟਰਾਲੀਆਂ ਐਤਵਾਰ ਤੱਕ ਔਰ ਅਸੀਂ ਫੇਰ ਹੋਰ ਪਹੁੰਚਦੀਆਂ ਕਰਾਂਗੇ। ਮਤਲਬ ਅਸੀਂ ਜਿੱਦਾਂ ਨੌ ਹਲਕੇ ਆ ਆਪਣੇ ਏਰੀਏ ਦੇ, ਨੌ ਦੀਆਂ ਨੌ ਦੇ ਸਾਰਿਆਂ ਦੀ ਡਿਊਟੀ ਲਾਵਾਂਗੇ, ਨੌ ਦਿਨਾਂ ਬਾਅਦ ਇੱਕ ਜਣੇ ਦੀ ਡਿਊਟੀ ਆਊਗੀ ਸਮਾਨ ਉਰੇ ਇਕੱਠਾ ਕਰਕੇ ਪਹੁੰਚਾਉਣ ਦੀ। ਪਰ ਬਹੁਤ ਮਾੜਾ ਹਾਲ ਹੈ, ਜੋ ਸਰਕਾਰ ਨਹੀਂ ਆਪਣੀ ਡਿਊਟੀ ਨਿਭਾ ਰਹੀ। ਇਹ ਤਾਂ ਆਮ ਲੋਕ ਹੈ, ਜਿੱਦਾਂ ਸਿੱਖ ਰਿਲੀਫ ਹੈ ਜਿਹੜੇ ਬਣੇ ਹੋਏ, ਉਹ ਤਾਂ ਉਰੇ ਪਹੁੰਚ ਕਰ ਸਕਦੇ। ਜਦੋਂ ਇਹ ਪਹੁੰਚ ਕਰ ਸਕਦੇ ਤੇ ਸਰਕਾਰ ਕਿਉਂ ਨਹੀਂ ਪਹੁੰਚ ਕਰ ਸਕਦੀ?
ਇੱਥੇ ਅਜੇ ਤੱਕ ਸਰਕਾਰਾਂ ਦੇ ਕੋਈ ਕਿਸ਼ਤੀ ਨਹੀਂ ਦਿੱਤੀ, ਅਹ ਜਿਹੜੀਆਂ ਸਿੱਖ
ਕੁਛ ਨਹੀਂ ਦਿੱਤੀ ਜੀ।
ਇਹ
ਸੰਸਥਾਵਾਂ ਉਹਨਾਂ ਦੀਆਂ ਕਿਸ਼ਤੀਆਂ
ਉਹ ਦੇਖੋ, ਉਹੀ ਤਾਂ ਮੈਂ ਦੇਖ ਕੇ ਕਹਿ ਰਿਹਾ ਵੀ ਸਰਕਾਰ ਦੀ ਕਿਸ਼ਤੀ ਕੋਈ ਨਹੀਂ ਹੈ।
ਸੰਸਥਾਵਾਂ ਪਹੁੰਚ ਗਈਆਂ ਨੇ।
ਜਿਹੜੀਆਂ ਸਿੱਖ ਸੰਸਥਾਵਾਂ ਹੈ, ਜਿਹੜੀ ਮਤਲਬ ਸਿੱਖ ਨੇ ਸਿੱਖ ਦੀ ਬਾਂਹ ਫੜੀ ਹੈ, ਉਹ ਵੀ ਬਹੁਤ ਚੰਗੀ ਗੱਲ ਹੈ ਕਿ ਫੜਨੀ ਵੀ ਚਾਹੀਦੀ ਹੈ, ਪਰ ਜਿਹੜਾ ਫਰਜ਼ ਸਰਕਾਰ ਦਾ ਹੈ ਉਹ ਮੈਨੂੰ ਪੂਰਾ ਹੁੰਦਾ ਨਹੀਂ ਦਿਖ ਰਿਹਾ।
ਖਾਲਸਾ ਜੀ, ਕਿਵੇਂ ਦੇਖਦੇ ਕੋਈ ਐਮਪੀ ਫੰਡ, ਜਿਵੇਂ ਤੁਸੀਂ ਐਮਪੀ, ਕੋਈ ਐਮਪੀ ਫੰਡ ਨਹੀਂ ਹੁੰਦਾ ਕੋਈ ਰਾਹਤ ਦੇ ਲਈ ਵੀ ਵਰਤਾ?
ਨਹੀਂ ਆਉਂਦਾ ਜੀ। ਇਹ ਮੈਂ ਹੁਣ ਸੈਂਟਰ ਗਵਰਨਮੈਂਟ 'ਚ ਗੱਲ ਕਰੂੰਗਾ ਜਾ ਕੇ ਵੀ ਕੋਈ ਸਪੈਸ਼ਲ ਜਾਂ ਤਾਂ ਸਾਨੂੰ ਰਾਈਟ ਦਿੱਤਾ ਜਾਵੇ ਮੈਨੂੰ ਬਈ ਅਸੀਂ ਵੰਡ ਸਕੀਏ ਲੋਕਾਂ ਨੂੰ। ਬਾਕੀ ਮੈਂ ਦੇਸ਼ ਵਿਦੇਸ਼ ਦੇ ਵਸਦੇ ਸਿੱਖਾਂ ਨੂੰ ਅਪੀਲ ਕਰਦਾ ਬਈ ਵਾਕਈ ਲੋਕਾਂ ਨੂੰ ਲੋੜ ਹੈ, ਸਿੱਖ ਕੌਮ ਨੂੰ ਲੋੜ ਹੈ। ਅੱਜ ਉਰੇ ਪਿੰਡਾਂ ਦੇ ਵਿੱਚ ਜੇ ਕੋਈ ਮਦਦ ਕਰ ਸਕਦਾ ਇਹਨਾਂ ਦੀ ਤਾਂ ਜ਼ਰੂਰ ਕਰੇ।
ਖਾਲਸਾ ਜੀ, ਤੁਸੀਂ ਅਹ, ਫਰੀਦਕੋਟ ਤੋਂ ਐਮਪੀ ਹੋ, ਸਾਡੇ ਐਮਪੀ ਸਾਨੂੰ ਦਿਸੇ ਹੀ ਨਹੀਂ, ਤੁਸੀਂ ਤਾਂ ਇੱਥੇ ਆ ਗਏ।
ਚਲੋ ਮੇਰਾ ਏਰੀਆ ਤਾਂ ਨਹੀਂ ਹੈ, ਪਰ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਨਾਤੇ ਦੇਖੋ, ਮੈਨੂੰ ਤਾਂ ਗੱਲ ਇਹ ਹੈ ਨਾ, ਮੈਨੂੰ ਇਕੱਲੇ ਵੋਟ ਚਾਹੇ ਮੈਨੂੰ ਮੇਰੇ ਹਲਕੇ ਵਾਲਿਆਂ ਨੇ ਪਾਈ ਹੈ ਜਿਨ੍ਹਾਂ ਨੂੰ ਅਧਿਕਾਰ ਸੀ, ਪਰ ਜ਼ੋਰ ਸਾਰੇ ਪੰਜਾਬ ਨੇ ਲਾਇਆ, ਦੇਸ਼ ਵਿਦੇਸ਼ ਦੇ।
ਜੇ ਦਿੱਲੀ ਕਿਤੇ ਮਿਲਣ ਤਾਂ ਉਹਨਾਂ ਨੂੰ ਸੁਨੇਹਾ ਜ਼ਰੂਰ ਦਿਆ ਜੇ ਤੁਹਾਡਾ ਇਲਾਕਾ ਡੁੱਬਦਾ ਪਿਆ, ਜਿਨ੍ਹਾਂ ਨੇ ਵੋਟਾਂ ਪਾਈਆਂ।
ਚਲੋ ਕੋਈ ਨਹੀਂ, ਉਹ ਤਾਂ ਉਹਨਾਂ ਨੂੰ ਵੀ ਦਿਖਦਾ ਹੀ ਆ ਜੀ, ਹੁਣ ਆਪਾਂ ਕੀ ਕਹਿਣਾ ਹੈ। ਪਰ ਇਹ ਆ ਵੀ ਚਾਹੀਦਾ ਹੈ ਵੀ ਘੱਟੋ ਘੱਟ ਹੋਰ ਕੁਝ ਨਹੀਂ, ਥੋੜਾ ਥੋੜਾ ਹੀ ਜੇ ਆਪਾਂ ਇਕੱਠਾ ਕਰਕੇ ਦਈਏ। ਹੁਣ ਅਸੀਂ ਥੋੜਾ ਜਿਹਾ ਲਿਆਂਦਾ, ਡੇਢ ਸੌ ਥੈਲਾ ਚੋਕਰ ਦਾ ਹੈ, ਪਿੱਛੇ ਪਸ਼ੂਆਂ ਵਾਸਤੇ। ਪਿੱਛੇ ਸਾਨੂੰ ਬੰਦੇ ਮਿਲੇ, ਕਹਿੰਦੇ ਜੀ ਬਹੁਤ ਲੋੜ ਹੈ। ਮੈਂ ਕਿਹਾ ਜੀ ਕੋਈ ਨਹੀਂ, ਲਿਆਂਦਾ ਹੈ, ਤੁਹਾਨੂੰ ਹੌਲੀ ਹੌਲੀ ਨਾਂ ਲਿਖੇ ਹੋਏ ਆ, ਅਸੀਂ ਈਵਨਲੀ ਡਿਸਟ੍ਰੀਬਿਊਟ ਕਰਾਂਗੇ, ਇੱਕ ਇੱਕ ਦੋ ਦੋ ਥੈਲੇ ਹਨਾ, ਵੀ ਸਾਰਿਆਂ ਨੂੰ ਆ ਜਾਣ। ਫਿਰ ਦੋ ਚਾਰ ਦਿਨ ਨਿਕਲਣਗੇ, ਫਿਰ ਹੋਰ ਕੋਈ ਨਾ ਕੋਈ ਪ੍ਰਬੰਧ ਅਸੀਂ ਆਪਣੇ ਵੱਲੋਂ ਕਰਦੇ ਪਏ ਹਾਂ।
ਤੁਸੀਂ ਪਹਿਲਾਂ ਇੱਥੇ ਆਏ ਹੋ ਕਿ ਪਿੱਛੇ ਹੋਰ ਸਾਰੇ ਕਿਤੇ ਗਏ?
ਮੈਂ ਪਿੱਛੇ ਵੀ ਆਇਆ ਜੀ, ਪਿੱਛੇ ਵੀ ਉੱਥੇ ਸੀਗਾ ਜੀ।
ਕਿਵੇਂ ਦੇ ਹਾਲਾਤ ਦੇਖੇ ਪਾਣੀ ਦੇ ਬਾਰੇ ਕੋਈ ਤੁਹਾਨੂੰ ਅਪਡੇਟ ਕਿੰਨੀ ਹੈ ਜੀ?
ਬਹੁਤ ਮਾੜਾ ਹੈ ਜੀ, ਬਹੁਤ ਮਾੜੇ ਹਾਲਾਤ ਹੈ। ਆਹ ਦੇਖ ਲਓ, ਟਰਾਂਸਫਾਰਮਰ ਤੁਹਾਨੂੰ ਦਿਖਦਾ ਵੀ ਘੱਟੋ ਘੱਟ ਸੱਤ ਅੱਠ ਫੁੱਟ ਤੇ ਹੁੰਦਾ ਟਰਾਂਸਫਾਰਮਰ, ਡੁੱਬਿਆ ਹੋਇਆ। ਕਿੰਨਾ ਪਾਣੀ ਹੈ ਤੇ ਕੀ ਲੋਕ ਕਰਨਗੇ। ਤੇ ਚਲੋ ਬੰਦਾ ਤਾਂ ਗੱਲ ਇਹ ਹੈ ਵੀ ਜਾਨਵਰਾਂ 'ਚ ਵੀ ਪਸ਼ੂਆਂ 'ਚ ਵੀ ਜਾਨ ਹੈ, ਉਹਨਾਂ ਨੇ ਵੀ ਖਾਣਾ ਹੈ। ਬੰਦਾ ਤਾਂ ਫੇਰ ਵੀ ਚਲੋ ਕਰ ਲੈਂਦਾ ਮਾੜਾ ਮੋਟਾ, ਪਰ ਜਾਨਵਰਾਂ ਦਾ ਖਾਣਾ ਬਹੁਤ ਔਖਾ ਹੈ ਜੀ ਉਹਨਾਂ ਨੂੰ।
ਖਾਲਸਾ ਜੀ, ਸਰਕਾਰਾਂ ਤਾਂ ਚਲੋ ਜਿਵੇਂ ਦੀਆਂ ਹੁੰਦੀਆਂ ਉਵੇਂ ਦੀਆਂ ਹੁੰਦੀਆਂ, ਪਰ ਪ੍ਰਸ਼ਾਸਨ ਨੂੰ ਤਾਂ ਦਿਸਦਾ ਹੁੰਦਾ ਨਾ, ਜਿਹੜਾ ਪ੍ਰਸ਼ਾਸਨ ਉਹ ਸਮਾਂ ਰਹਿੰਦਿਆਂ ਕੰਮ ਕਿਉਂ ਨਹੀਂ ਕਰਦਾ? ਬੰਨ ਟੁੱਟ ਰਹੇ ਆ, ਆ ਜਿਹੜਾ ਤੁਸੀਂ ਬੰਨ ਹੈ ਇਹ ਪਿਛਲੇ ਅਗਲੇ ਪਾਸੇ ਸੁਲਤਾਨ ਵਾਲੇ ਪਿੰਡ ਤੋਂ ਲੀਕ ਹੋ ਰਿਹਾ, ਕਿਉਂਕਿ ਉੱਥੋਂ ਅਠਾਸੀ ਦੇ ਵਿੱਚ ਤੇ ਉਸ ਤੋਂ ਬਾਅਦ ਨੱਬੇ ਦੇ ਵਿੱਚ ਉੱਥੋਂ ਟੁੱਟਾ ਉਹ ਬੰਨ, ਹੁਣ ਲੀਕ ਹੋ ਰਿਹਾ।
ਹਾਂਜੀ, ਹਾਂ,
ਜੇ ਬਾਰਿਸ਼ਾਂ ਪੈਂਦੀਆਂ ਤਾਂ ਉਹਨੇ ਧੱਸ ਜਾਣਾ ਸੀਗਾ। ਤੇ ਪਹਿਲਾਂ ਪ੍ਰਸ਼ਾਸਨ ਕਿਉਂ ਨਹੀਂ ਕਰਦਾ?
ਤਸ ਜਾਣਾ।
ਕਿ ਕਿੱਥੇ ਚੂਕ ਕਿੱਥੇ ਹੈ
ਇਹੀ ਤਾਂ ਮਤਲਬ ਇਹੀ ਤਾਂ ਤਰਾਸਦੀ ਹੈ ਜੀ। ਮਤਲਬ ਹੁਣ ਤਾਂ ਪਹਿਲਾਂ ਤਾਂ ਇਹ ਹੁੰਦਾ ਹੈ ਵੀ ਚਲੋ ਸਰਕਾਰ ਹੁਣ ਤਾਂ ਜਾਗਦੀ ਨਹੀਂ ਹੈ, ਜਿੰਨਾ ਮਰਜ਼ੀ ਕੋਈ ਤਬਾਹੀ ਹੋ ਜੇ, ਡਿਜ਼ਾਸਟਰ ਹੋ ਜਾਵੇ। ਹੁਣ ਤਾਂ ਸਰਕਾਰ ਤੇ ਕੰਨ ਤੇ ਜਿਹੜੀ ਆਹ ਸਰਕਾਰ ਹੈ, ਇਹਦੇ ਇੰਨੇ ਮਾੜੇ ਹਾਲ ਹੈ ਸਰਕਾਰ ਦੇ ਵੀ ਇਹਨਾਂ ਦੇ ਜੂੰ ਨਹੀਂ ਸਰਕਦੀ। ਤੁਸੀਂ ਦੇਖੋ ਤਾਂ ਸਹੀ ਉਰੇ, ਮੈਨੂੰ ਦਿਖਾਓ ਕੋਈ ਸਰਕਾਰੀ ਨੁਮਾਇੰਦਾ, ਮੈਂ ਤਾਂ ਹਾਲੇ ਤੱਕ ਦੇਖਿਆ ਨਹੀਂ, ਨਾ ਮੈਨੂੰ ਕੋਈ ਆ ਕੇ ਮਿਲਿਆ।
ਖਾਲਸਾ ਜੀ, ਘਰ ਘਰ ਦੇ ਵਿੱਚ ਬੁਰੇ ਹਾਲਾਤ ਬਣੇ, ਘਰਾਂ ਦੇ ਵਿੱਚ ਪਾਣੀ ਵੀ ਉੱਥੇ ਪਹੁੰਚਿਆ ਹੋਇਆ ਤੇ ਲੋਕ ਦੁਹਾਈਆਂ ਪਾ ਰਹੇ, ਇੱਥੋਂ ਤੱਕ ਸਿਫਾਰਸ਼ਾਂ ਤੱਕ ਚੱਲ ਰਿਹਾ ਹੈਗਾ ਕਿਸ਼ਤੀਆਂ ਨੂੰ ਲੈ ਕੇ।
ਹਾਂ
ਕੀ ਚਾਹੀਦਾ ਨਹੀਂ ਕਿ ਕੋਈ ਸਰਕਾਰਾਂ ਨੂੰ ਕੀ ਜਾਂ ਤੁਸੀਂ ਕੋਈ ਆਪਦੇ ਐਮਪੀ ਫੰਡ 'ਚ ਕੁਝ ਕਰ ਸਕਦੇ ਜਾਂ ਕੀ?
ਦੇਖੋ ਜੀ, ਮੈਂ ਤਾਂ ਦੇ ਸਕਦਾ, ਪਰ ਮੈਨੂੰ ਲੱਗਦਾ ਨਹੀਂ ਵੀ ਐਮਪੀ ਰਿਲੀਫ ਫੰਡ ਦੇ ਵਿੱਚੋਂ ਕੋਈ ਮੇਰੇ ਕੋਲ ਹੈਗਾ ਐਸਾ। ਜੇ ਹੋਇਆ ਤਾਂ ਮੈਨੂੰ ਕੋਈ ਡੀਸੀ ਸਾਹਿਬ ਆਰਡਰ ਕਰ ਦੇਣ ਤੇ ਮੈਂ ਪੈਸੇ ਜਿੰਨੇ ਕਹਿਣਗੇ ਦੇ ਦੂੰ।
ਜੀ?
ਇਹ ਸਨ ਸਾਡੇ ਨਾਲ ਸਰਬਜੀਤ ਸਿੰਘ ਖਾਲਸਾ ਸੀਗੇ, ਜਿਹੜੇ ਐਮਪੀ ਨੇ ਫਰੀਦਕੋਟ ਤੋਂ ਸੀਗੇ। ਉਹ ਅੱਜ ਇੱਥੇ ਹੜ੍ਹ ਪੀੜਤਾਂ ਦਾ ਜਾਇਜ਼ਾ ਲੈਣ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਪਰ ਮੌਜੂਦਾ ਇੱਥੋਂ ਦੇ ਅਸੀਂ ਗੱਲ ਕਰੀਏ ਤਾਂ ਐਮਪੀ ਦੇ ਜਿਹੜੇ
ਇਹ ਆਏ ਨੇ ਐਮਪੀ ਸਾਹਿਬ ਆਏ ਨੇ ਆ ਫਰੀਦਕੋਟ ਹਲ- ਹਲਕੇ ਦੇ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਪਾਪਨ ਦਾ ਸੌਦਾ ਲਾਇਆ ਸੀ, ਉਹਨਾਂ ਦੇ ਅ, ਬੇਅੰਤ ਸਿੰਘ ਜੀ ਦੇ ਜਾਏ ਆਏ ਨੇ, ਅ, ਕੌਮ ਦੇ ਰਾਖੇ ਆਏ ਨੇ, ਜਿਨ੍ਹਾਂ ਨੇ ਸ- ਸਹਿਯੋਗ ਦਿੱਤਾ ਸੀਗਾ ਜੀ।
ਪਹੁੰਚਦਾ ਕਰ
ਨੌ ਵਿਧਾਨ ਸਭਾ ਹਲਕੇ ਚ ਆਉਣਗੇ ਸਾਡੇ ਲਗਾਤਾਰ ਤੁਰੇ ਆਉਣਗੇ ਜੀ।
ਤੂੰ ਜਿਸ ਦਿਨ ਆਪਣਾ ਕਿਸ ਦਿਨ ਆਏਗਾ ਮੈਨੂੰ ਦੱਸ ਦੇ।
ਤੇ ਤੁਸੀਂ ਦੇਖ ਸਕਦੇ ਜੇ ਵੀ ਸੰਗਤਾਂ ਉਹਨਾਂ ਦੇ ਆਲੇ ਦੁਆਲੇ ਖਲੋਤੀਆਂ ਵਾ, ਤੇ ਜਿਹੜਾ ਵੀ ਇੱਥੇ ਸਾ- ਆ, ਸਾਡੇ ਭੈਣ ਭਰਾਵਾਂ ਦੀ ਬਾਂਹ ਫੜਨ ਆਊਗਾ, ਅਸੀਂ ਤਾਂ ਉਹਨੂੰ ਆਓ ਭਗਤ ਕਵਾਂਗੇ ਕਵਾਂਗੇ ਚਾਹੇ ਉਹ ਕੋਈ ਵੀ ਹੋਵੇ। ਅਸੀਂ ਇਸ ਟਾਈਮ ਕੋਈ ਪੋਲੀਟੀਕਲ ਬੰਦਾ ਨਹੀਂ ਦੇਖ ਰਹੇ, ਅਸੀਂ ਕੋਈ ਪੋਲੀਟੀਕਲ ਪਾਵਰ ਨਹੀਂ ਦੇਖ ਰਹੇ, ਅਸੀਂ ਤੇ ਆ, ਉਹਨਾਂ ਵਾ- ਦਾ ਜਿਹੜਾ ਵਾ ਆ, ਦਿੱਤਾ ਹੋਇਆ ਸਾਥ ਦੇਖਣਾ ਵਾ ਜੀ।
ਇੱਕ ਮਿੰਟ ਬੇਟਾ ਜੀ, ਉਹ ਮੇਰੀ ਗੱਲ ਸੁਣੋ।
ਇਹ ਮੁੰਡੇ ਨੂੰ ਦੱਸੋ ਜੀ, ਇਹਨੂੰ ਦੱਸੋ ਜੀ।
ਅਸੀਂ ਨਾ ਸੱਤ ਦਿਨ ਹੋ ਗਿਆ ਤੁਹਾਡੇ ਕੋਲ ਇੱਥੇ ਖੜੇ ਆ।
ਚੁੱਪ
ਜਾਓ ਭਾਈ ਸਾਹਿਬ, ਇੱਧਰ ਆਓ।
ਆ ਜਾਓ ਬਾਬਾ ਜੀ। ਪੰਦਰਾਂ ਦਿਨ ਤੋਂ ਪਲੱਸ ਤੋਂ ਕਰ ਰਿਹਾ ਵਾ ਪਰਸੋਂ।
ਜਿੰਨਾ ਵੀ ਰਾਸ਼ਨ ਆਉਂਦਾ ਜੀ,
ਤੁਸੀਂ ਇਹਨਾਂ ਦੇ ਪਿੰਡ ਵਾਲਿਆਂ ਨੂੰ
ਪਰਾਂ ਦਿਓ, ਪਰਾਂ ਦਿਓ।
ਇਹ ਸਾਡੇ ਨਾਲ ਹੀ ਹੈ ਜੀ, ਇਹ ਸਾਡੇ ਨਾਲ ਹੀ ਹੈ।
ਮੈਂ ਬੋਲਦਾ
ਇਹ ਆਪਣੇ ਨਾਲ ਹੀ
ਆ ਗੁਰਦੀਪ ਸਿੰਘ
ਕੀ ਆਂਦੇ, ਕੀ ਆਂਦੇ ਬਾਈ?
ਹੈ ਜੀ, ਇਹ ਸਾਡੀ ਪਾਰਟੀ ਦੇ ਹੀ ਆ, ਸਾਡੇ ਬੰਦੇ ਆ।
ਆ, ਇਹਨਾਂ ਦੀ ਪਾਰਟੀ।
ਇਹਨਾਂ ਨੇ ਬਹੁਤ ਸੇਵਾ ਕੀਤੀ ਆ, ਐਵੇਂ ਆਖੀਏ।
ਹਾਂਜੀ। ਤੇ ਵੀ ਇਹ ਅਸੀਂ ਇੱਕੋ ਪਾਰਟੀ ਤੋਂ ਆਏ ਆ ਜੀ।
ਹਾਂ,
ਪਰਸੋਂ ਜਦੋਂ ਮੀਂਹ ਪੈ ਰਿਹਾ ਸੀ ਨਾ, ਸੱਚ ਜਾਣਿਓ, ਇੱਥੇ ਪੰਜ ਤੋਂ ਸੱਤ ਵੀਰ ਸੀਗੇ ਸਾਰੇ, ਸਿੱਖ ਏਡ ਵਾਲੇ ਸੀਗੇ ਤੇ ਜਾਂ ਆ ਜਾਂ ਭਾਈ ਸਾਹਿਬ ਦੀ
ਹਾਂਜੀ ਹਾਂਜੀ, ਪਤਾ ਮੈਨੂੰ ਸਰ ਬਾਈ, ਪਤਾ ਸਰਕਾਰ ਵੱਲੋਂ ਤਾਂ ਕੋਈ ਉਦੋਂ ਆਇਆ ਨਹੀਂ ਸੀ, ਬਾਈ ਹੁਣੀ ਤੇ ਬੜੇ ਦਿਨਾਂ ਤੋਂ
ਆ ਇਹ ਇਹ ਇਹਨਾਂ ਦੀ ਪਾਰਟੀ ਹੈ ਜੀ ਸਰ।
ਸੰਸਥਾ ਸੀਗੀ। ਮੇਰੀ ਗੱਲ ਸੁਣੇ ਬ੍ਰਦਰ, ਮੈਂ ਇਹਨਾਂ ਦੀ ਜ਼ੁਬਾਨ ਨਹੀਂ ਬੋਲ ਰਿਹਾ।
ਠੀਕ ਆ
ਪਰਸੋਂ ਰਾਤ ਫਰੀਦਕੋਟ ਤੋਂ ਤਿੰਨ ਟਰਾਲੇ ਆਏ ਆ, ਜਿਨ੍ਹਾਂ ਦੀਆਂ ਵੀਡੀਓ ਮੇਰੇ ਕੋਲ ਪਈਆਂ ਵਾ,
ਜੀ, ਠੀਕ ਹੈ।
ਆ ਲੈ ਕੇ ਆਇਆ
ਤੇ ਉਹਨਾਂ ਨੂੰ ਲਵਾਉਣ ਵਾਸਤੇ ਕੋਈ ਸੇਵਾਦਾਰ ਨਹੀਂ ਸੀ ਕੋਈ ਹੈਗਾ।
ਆ ਲਿਆਇਆ ਮੁੰਡਾ, ਇਹਨੂੰ ਭੇਜਿਆ ਸੀ
ਹਾਂਜੀ, ਇਹ ਵੀਰ ਨਹੀਂ ਮਿਲੇ ਸੀ ਅਸੀਂ ਸਾਨੂੰ ਜੀ। ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਹੁਣ ਹੁਣ ਫੇਰ ਹੁਣ
ਹਾਂਜੀ,
ਤੁਹਾਨੂੰ ਕਿਸੇ ਕਿਸੇ ਗੱਲ ਦੀ ਘਾਟ ਨਹੀਂ ਆਉਣ ਦਿੰਦੇ ਜੀ।
ਐਤਵਾਰ ਨੂੰ ਫੇਰ ਆਊਗਾ ਸਮਾਨ। ਬੱਬੂ ਤੂੰ ਬਾਈ ਬਣ ਕੇ ਚਾਹੇ ਦੋ ਤਿੰਨ ਚਾਰ ਪੰਜ ਛੇ ਦਸ ਜਿੰਨਾ ਵੀ ਹੈ ਲੈ ਕੇ ਆ।
ਵੀਹ ਟਰਾਲੀਆਂ, ਅੱਜ ਮੈਨੂੰ ਮੇਰੇ ਸੱਜਣ ਦਾ ਫੋਨ ਆਇਆ ਜੀ, ਵੀਹ ਟਰਾਲੀਆਂ ਤੂੜੀ ਉਹ ਇੱਥੇ ਦੇ ਰਿਹਾ ਜਦੋਂ ਮਰਜ਼ੀ।
ਹਾਂ, ਵਾਰੀ ਵਾਰੀ ਸਿਰ ਨਾ, ਵਾਰੀ ਸਿਰ ਅਸੀਂ ਕੱਲ ਵੀ ਭੇਜਦੇ ਆਂ।
ਇਹ ਬੇਨਤੀ ਆ ਕਿ ਜਿਹੜੇ ਪਿੰਡ ਦਾ ਰਾਸ਼ਨ ਆਇਆ ਉਸੇ ਪਿੰਡ ਨੂੰ ਹੀ ਵੰਡਿਆ ਜਾਵੇ।
ਬਿਲਕੁਲ, ਅਸੀਂ ਕੱਲ ਤੋਂ ਸ਼ੁਰੂ ਕਰਦੇ ਆਂ ਤੋੜ।
ਗੁਰਦੀਪ ਸਿੰਘ
ਉਦੋਂ ਪਤਾ ਕੀ ਹੋਇਆ ਸੀਗਾ ਵੀਰ ਜੀ, ਪਤਾ ਕੀ ਹੋਇਆ ਸੀਗਾ? ਉਦੋਂ ਬਾਰਿਸ਼ ਜ਼ਿਆਦਾ ਆ ਰਹੀ ਸੀਗੀ, ਕਿਸੇ ਨੂੰ ਬਹੁਤਾ ਪਤਾ ਨਹੀਂ ਲੱਗਾ।
ਕੱਲ ਤੋਂ ਤੁਹਾਡੇ ਕੋਲੇ ਸਮਾਨ ਪੱਕਾ ਆਊਗਾ, ਚਾਹੇ ਦੋ ਆਉਣ ਟਰਾਲੀਆਂ ਚਾਹੇ ਤਿੰਨ ਆਉਣ, ਆਉਣਗੀਆਂ ਜ਼ਰੂਰ।
ਠੀਕ ਆ ਜੀ।
ਚੰਗਾ ਤੋੜ ਤੋੜ ਡੇਲੀ ਆਉਣੀਆਂ ਚਾਹੀਦੀਆਂ, ਬੰਦੇ ਆਪਣੇ ਬਹੁਤ ਹੈ, ਸਾਰਿਆਂ ਦੀਆਂ ਡਿਊਟੀਆਂ ਲਾ। ਹਾਂ ਠੀਕ ਹੈ, ਆ ਜਾਓ, ਤੁਹਾਨੂੰ ਦਿੰਦੇ ਆ ਸਮਾਨ ਆ
ਇਹ ਵਿਚਾਰੇ
ਸਿੰਘ ਤੇ ਮਹਾਂਵੀਰ ਸਿੰਘ ਇਹ ਇੱਥੇ ਖੜ ਜਾਓ, ਲੋੜੀ ਆ ਜੀ।
ਇਹ ਆ ਸੀਗੇ।
ਦੇਖੋ ਜੋ ਵੀ ਅੱਜ ਲੋਕਾਂ ਦਾ ਹਾਲ ਹੈ,
ਨਹੀਂ, ਇਹ ਆ ਆ ਦੂਜਾ ਪ੍ਰਭ ਆਸਰਾ ਵਾਲੇ ਕਰਾਲੀ ਤੋਂ ਸੰਸਥਾ ਐਨਜੀਓ ਆ
ਸਰਕਾਰਾਂ ਚੰਗੇ ਹੈ, ਜੇ ਇਹ ਮਾੜੇ ਹੈ ਤਾਂ ਵੀ ਹਾਲਾਤ ਚੰਗੇ ਹੈ,
ਇਹ, ਯਾਦਵਿੰਦਰ ਕਰਫਿਊ ਆ, ਪ੍ਰੋ ਪੰਜਾਬ ਦੀ
ਹਾਲਾਤ ਮਾੜੇ ਵੀ ਸਰਕਾਰ ਕਰਕੇ ਆ। ਪਾਣੀ ਆਇਆ ਤੇ ਇਹ ਸਭ ਸਰਕਾਰ ਦੀ ਮਤਲਬ ਨਾਕਾਮੀ।
ਆ ਸੰਗੀ ਆ।